ਨਮਸਕਾਰ, ਇਸ ਵਕਤ ਤੁਸੀਂ ਜੁੜ ਚੁੱਕੇ ਹੋ ਨਿਊਜ਼ 7 ਇੰਡੀਆ ਦੇ ਨਾਲ ਤੇ ਇਸ ਵਕਤ ਸਾਡੇ ਨਾਲ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ, ਜੋ ਕਿ ਇਸ ਵਕਤ ਜਿਹੜਾ ਹੈ ਚੋਣਾਂ ਦੇ ਵਿੱਚ ਇੱਕ ਨਵਾਂ ਕਨਸੈਪਟ ਲੈ ਕੇ ਆਏ ਨੇ, youth election ambassador. Youth election ambassador ਹੈ ਕੀ ਹੈ ਔਰ ਲੋਕਾਂ ਤੱਕ ਇਸ ਦਾ ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਕੁ ਲਾਭ ਪਹੁੰਚੇਗਾ, ਔਰ ਖਾਸ ਕਰਕੇ ਯੂਥ ਜੋ ਕਿ ਇਸ ਵਾਰ 40,000 ਦੇ ਕਰੀਬ ਵੋਟਰ ਦੇ ਰੂਪ ਦੇ ਵਿੱਚ ਆਪਣਾ ਮਤਦਾਨ ਕਰੇਗਾ, ਉਸ ਨੂੰ ਲੈ ਕੇ ਉਹਨਾਂ ਨਾਲ ਗੱਲ ਕਰਦੇ ਨੇ। ਮੈਡਮ, ਸਭ ਤੋਂ ਪਹਿਲਾਂ ਦਾ 7 News India ਦੇ ਵਿੱਚ ਤੁਹਾਡਾ ਸਵਾਗਤ ਹੈ। ਕਿਸ ਤਰ੍ਹਾਂ ਦੀ ਜਿਹੜੀ ਤਿਆਰੀ ਹੈ ਪੂਰੀ ਇਸ ਵਾਰ ਚੋਣ ਪ੍ਰਕਿਰਿਆ ਨੂੰ ਲੈ ਕੇ?
ਜੀ, ਪੰਜਾਬ ਦੇ ਵਿੱਚ 1 ਜੂਨ ਨੂੰ ਵੋਟਾਂ ਪੈਣ ਵਾਲੀਆਂ ਹੈ। ਇਸ ਨੂੰ ਲੈ ਕੇ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ ਵੱਖ-ਵੱਖ ਸਟੈਪਸ ਲਏ ਜਾ ਰਹੇ ਨੇ ਤਾਂ ਕਿ ਵੋਟਰਾਂ ਨੂੰ ਅਸੀਂ ਅਵੇਅਰ ਕਰੀਏ, ਉਹ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆ ਕੇ ਆਪਣਾ ਜੋ ਵੋਟ ਦਾ ਅਧਿਕਾਰ ਉਸ ਦੀ ਵਰਤੋਂ ਕਰਨ ਤੇ ਇੱਕ ਜ਼ਿੰਮੇਵਾਰ ਸਰਕਾਰ ਬਣਾਉਣ। ਇਸ ਦੇ ਲਈ ਹੀ ਇੱਕ ਯੂਥ ਇਲੈਕਸ਼ਨ ਅੰਬੈਸਡਰ ਦੇ ਨਾਂ ਦਾ ਇੱਕ ਪ੍ਰੋਗਰਾਮ ਦੀ ਆਗਾਜ਼ ਕੀਤੀ ਗਈ ਹੈ। ਇਸ ਦੇ ਵਿੱਚ ਅਸੀਂ ਹਰ ਹਲਕੇ ਤੋਂ ਦੋ ਦੋ ਵੋਟਰ ਬੁਲਾ ਕੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਹੈ, ਉਹਨਾਂ ਨੂੰ ਸਾਰੀ ਚੋਣ ਪ੍ਰਕਿਰਿਆ ਸਮਝਾਈ ਗਈ ਹੈ ਤੇ ਦਿਖਾਈ ਗਈ ਹੈ ਕਿਸ ਤਰ੍ਹਾਂ VOTING ਮਸ਼ੀਨਾਂ ਤਿਆਰ ਕੀਤੀਆਂ ਜਾਂਦੀਆਂ ਨੇ, ਕਿਸ ਤਰ੍ਹਾਂ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਜਾਂਦਾ ਹੈ, ਕਿਸ ਤਰ੍ਹਾਂ ਅਸੀਂ ਪੋਲਿੰਗ ਸਟੇਸ਼ਨਸ ਤੇ ਤਿਆਰੀ ਕਰ ਰਹੇ ਹਾਂ, ਉੱਥੇ ਕੀ ਕੀ ਸੁਵਿਧਾਵਾਂ ਵੋਟਰਾਂ ਲਈ ਅਵੇਲੇਬਲ ਹੋਣਗੀਆਂ। ਅਸੀਂ ਇਹਨਾਂ ਨੂੰ ਵਿਜ਼ਿਟ ਵੀ ਕਰਾਈ ਹੈ ਮਾਡਲ ਪੋਲਿੰਗ ਸਟੇਸ਼ਨ ਦੀ। ਨਾਲ ਹੀ ਨਾਲ ਸਾਡੇ ARO ਸਾਹਿਬਾਨ ਨਾਲ ਵੀ ਇਹਨਾਂ ਨੇ ਬਹਿ ਕੇ ਟ੍ਰੇਨਿੰਗ ਲਈ ਹੈ ਕਿ AROs ਕਿਸ ਤਰ੍ਹਾਂ ਦੀ ਤਿਆਰੀਆਂ ਕਰ ਰਹੇ ਨੇ ਤੇ ਇੱਕ ਐਥੀਕਲ VOTING ਬਾਰੇ ਇਹਨਾਂ ਨੂੰ ਸਮਝਾਇਆ ਗਿਆ ਹੈ ਕਿ ਕਿਸ ਤਰ੍ਹਾਂ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਸਾਡੀ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਅਸੀਂ ਵੋਟਾਂ ਉਸ ਨੂੰ ਹੀ ਪਾਈਏ ਜੋ ਸਾਨੂੰ ਲੱਗਦਾ ਹੈ ਕਿ ਸਾਡੇ ਦੇਸ਼ ਦੇ ਭਵਿੱਖ ਲਈ ਕੰਮ ਕਰੇਗਾ, ਬਿਨਾਂ ਅਸੀਂ ਕਿਸੇ ਦੇ ਪ੍ਰਭਾਵ ਦੇ ਵਿੱਚ ਆਏ ਜਾਂ ਫਿਰ ਕਿਸੇ ਤਰ੍ਹਾਂ ਦੀ ਇਨਫਲੂਐਂਸ ਦੇ ਵਿੱਚ, ਕੋਈ ਬਰਾਈਬ ਦੇ ਵਿੱਚ ਅਸੀਂ ਕੰਮ ਕਰੀਏ। ਇਹ ਸਾਰੀ ਟ੍ਰੇਨਿੰਗ ਇਹਨਾਂ ਨੂੰ ਦਿੱਤੀ ਗਈ ਹੈ। ਸਾਨੂੰ ਬਹੁਤ ਅੱਛਾ ਰਿਸਪਾਂਸ ਮਿਲਿਆ ਹੈ ਇਹਨਾਂ ਬੱਚਿਆਂ ਵੱਲੋਂ। ਹੁਣ ਇਹ ਯੂਥ ਇਲੈਕਸ਼ਨ ਅੰਬੈਸਡਰ ਸਾਡੇ ਆਪਣੇ ਆਪਣੇ ਸਕੂਲਸ ਦੇ ਵਿੱਚ, ਆਪਣੇ ਆਪਣੇ ਕਾਲਜਸ ਦੇ ਵਿੱਚ, ਆਪਣੇ ਪਰਿਵਾਰਾਂ ਦੇ ਵਿੱਚ ਇਹ ਸਾਡਾ ਮੈਸੇਜ ਕਨਵੇ ਕਰ ਰਹੇ ਹੈ ਤੇ ਇਹ ਗੱਲ ਇਨਸ਼ੋਰ ਕਰਨਗੇ ਕਿ ਇਸ ਵਾਰੀ ਜੋ ਚੋਣ ਕਮਿਸ਼ਨ ਦਾ ਵੀ ਇੱਕ ਨਾਅਰਾ ਹੈ ਕਿ ਅਸੀਂ ਇਸ ਵਾਰੀ 70% ਤੋਂ ਪਾਰ ਵੋਟ ਕਰਾਈਏ, ਅਸੀਂ ਬਿਲਕੁਲ ਅਚੀਵ ਕਰਾਂਗੇ।
ਮੈਡਮ, ਇਹ ਜਿਹੜੇ ਬੱਚੇ ਜਦੋਂ ਆਪਣੇ ਇਲਾਕਿਆਂ 'ਚ ਜਾਣਗੇ, ਸਕੂਲ 'ਚ ਜਾਣਗੇ, ਕਾਲਜ ਦੇ ਵਿੱਚ ਜਾਣਗੇ, ਬਹੁਤ ਸਾਰੇ ਬੱਚਿਆਂ ਨੂੰ ਆਪਣੀ ਤਰਫ ਜਿਹੜਾ ਇੰਸਪਾਇਰ ਕਰਨਗੇ। ਕੀ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਬਹੁਤ ਸਾਰੇ ਬੱਚੇ ਹੋਰ ਵੀ ਜਿਹੜਾ ਯੂਥ ਅੰਬੈਸਡਰ ਬਣਨ ਨੂੰ ਤਿਆਰ ਹੋਣਗੇ?
ਜੀ, ਸਾਡੇ ਇਹਨਾਂ ਬੱਚਿਆਂ ਨੇ ਪਹਿਲਾਂ ਹੀ ਆਪਣਾ ਕੰਮ ਵੀ ਸ਼ੁਰੂ ਕਰ ਦਿੱਤਾ ਹੈ। ਸਾਡੇ ਕੋਲ ਬਹੁਤ ਅੱਛੀ ਵੀਡੀਓਜ਼ ਆਣੀ ਸ਼ੁਰੂ ਹੋ ਗਈਆਂ ਨੇ, ਜਿੱਥੇ ਇਹ ਜਾ ਕੇ ਆਪਣੇ ਇਲਾਕਿਆਂ ਦੇ ਵਿੱਚ ਬੱਚਿਆਂ ਨੂੰ ਅਵੇਅਰ ਕਰ ਰਹੇ ਹੈ, ਆਪਣੇ ਪਰਿਵਾਰਾਂ ਨੂੰ ਅਵੇਅਰ ਕਰ ਰਹੇ ਹੈ, ਆਪਣੇ ਦੋਸਤਾਂ ਨੂੰ ਅਵੇਅਰ ਕਰ ਰਹੇ ਹੈ, ਉਹਨਾਂ ਨੂੰ ਸਮਝਾ ਰਹੇ ਹੈ ਕਿ ਚੋਣ ਦੀ ਕੀ ਮਹੱਤਤਾ ਹੁੰਦੀ ਹੈ ਤੇ ਕਿਸ ਤਰ੍ਹਾਂ ਸਾਰੀ ਚੋਣ ਦੀ ਤਿਆਰੀ ਕੀਤੀ ਜਾਂਦੀ ਹੈ ਪ੍ਰਸ਼ਾਸਨ ਵੱਲੋਂ, ਕਿਸ ਤਰ੍ਹਾਂ ਦੀ ਸੁਵਿਧਾਵਾਂ 1 ਜੂਨ ਨੂੰ ਪੋਲਿੰਗ ਸਟੇਸ਼ਨ ਦੇ ਅਵੇਲੇਬਲ ਹੋਣਗੀਆਂ ਇਹਨਾਂ ਨੂੰ। ਮਾਡਲ ਪੋਲਿੰਗ ਸਟੇਸ਼ਨ ਅਸੀਂ ਬਣਾ ਰਹੇ ਹਾਂ। ਇਹ ਯੂਥ ਇਲੈਕਸ਼ਨ ਅੰਬੈਸਡਰ ਸਾਡਾ ਇਹ ਮੈਸੇਜ ਬਹੁਤ ਅੱਛੀ ਤਰ੍ਹਾਂ ਕਨਵੇ ਕਰ ਰਹੇ ਹੈ। ਸਾਨੂੰ ਪੂਰਾ ਯਕੀਨ ਹੈ ਕਿ ਇਹ ਜੋ ਅਸੀਂ ਇਸ ਵਾਰੀ ਪ੍ਰਕਿਰਿਆ ਕੀਤੀ ਹੈ, ਇਸ ਦਾ ਸਾਨੂੰ ਬਹੁਤ ਅੱਛਾ ਰਿਜ਼ਲਟ ਮਿਲੇਗਾ ਤੇ ਇਸ ਵਾਰ ਸਾਡਾ ਜੋ ਵੋਟਰ ਟਰਨਆਊਟ ਹੈ, ਉਹ ਬਹੁਤ ਅੱਛਾ ਜਾਏਗਾ।
ਬਿਲਕੁਲ, ਇਹ ਸਨ ਕੋਮਲ ਮਿੱਤਲ, ਜੋ ਕਿ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਹੈ, ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਖਾਸ ਕਰਕੇ ਇਸ ਚੋਣ ਪ੍ਰਕਿਰਿਆ ਦੇ ਵਿੱਚ, ਖਾਸ ਕਰਕੇ 2024 ਦੀ ਜਿਹੜਾ 1 ਜੂਨ ਨੂੰ ਹੋਣ ਵਾਲੀ ਹੈ, ਉਹਦੇ ਵਿੱਚ ਜਿਹੜਾ ਯੂਥ ਇਲੈਕਸ਼ਨ ਅੰਬੈਸਡਰ ਆ, ਉਸ ਦੀ ਅਹਿਮ ਭੂਮਿਕਾ ਰਹੇਗੀ। ਕੈਮਰਾਮੈਨ ਨਰੇਸ਼ ਦੇ ਨਾਲ ਰਮਨ ਖੋਸਲਾ, ਦਾ 7 News India, ਹੁਸ਼ਿਆਰਪੁਰ।